ਬਾਬਾ ਜੀ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ, ਕਿੰਨਾ ਕੁ ਨੁਕਸਾਨ ਹੋਇਆ ਕਣਕ?
ਵੀਰ ਜੀ, ਲਖਵਿੰਦਰ ਸਿੰਘ ਨਿਸ਼ਾਨ ਸਿੰਘ, ਪਿੰਡ ਸਰਾਮ ਬੋਦਲਾ, ਜ਼ਿਲ੍ਹਾ ਮੁਕਤਸਰ ਸਾਹਿਬ ਆ।
ਹੂੰ।
ਤੇ ਨੁਕਸਾਨ ਆ ਤੁਸੀਂ ਆਪ ਹੀ ਵੇਖ ਲਓ ਜੀ, ਸਾਰੇ ਆ ਸਿੱਟੇ ਵੀ ਖ- ਖਤਮ ਹੋਏ ਪਏ ਜੀ।
ਹੂੰ।
ਮਸਾਂ ਕੀ ਦਸ ਬਾਰਾਂ ਮਣ ਕਣਕ ਭਾਵੇਂ ਨਿਕਲੇ, ਉਹ ਵੀ ਜੇ ਮੌਸਮ ਸਹੀ ਰਿਹਾ ਤੇ, ਨਹੀਂ ਤੇ ਆਹ ਹਿਸਾਬ ਲਾ ਲਓ ਵੀ ਕੱਖ ਵੀ ਨਹੀਂ ਰਿਹਾ ਜੀ, ਸਿੱਟੇ ਟੁੱਟ ਗਏ ਆ, ਥੱਲੇ ਗਿਰ ਗਈ ਜੀ ਕਣਕ।
ਹੂੰ। ਹੂੰ।
ਤੇ ਸੱਤਰ ਹਜ਼ਾਰ ਨੂੰ ਠੇਕੇ ਲਈ ਹੈ ਜੀ, ਤੇ ਠੇਕਾ ਵੀ ਨਹੀਂ ਪੂਰਾ।
ਹੂੰ।
ਅੱਗੇ ਝੋਨਾ ਸੀ ਤੇ ਉਹ ਵੀ ਪੰਤਾਲੀ ਪੰਜਾਹ ਮਣ ਨਿਕਲਿਆ ਜੀ, ਤੇ ਆਹ ਕਣਕ ਮੈਨੂੰ ਨਹੀਂ ਮੇਨ ਵੀ ਦਸ ਬਾਰਾਂ ਮਣ ਨਿਕਲ ਜਾਏਗੀ।
ਹੂੰ। ਹੂੰ। ਇਹ ਕੋਈ ਹੁਣ ਵੀ ਮੌਸਮ ਖਰਾਬ ਹੈ, ਪਹਿਲਾਂ ਕਿੰਨਾ ਕੁ ਮਤਲਬ ਗੜੇ ਪਏ ਸੀ ਕੋਈ?
ਗੜੇ ਤਾਂ ਬਹੁਤ ਜ਼ਿਆਦਾ ਜੀ, ਐਡੇ ਐਡੇ ਸੀ ਲਾ ਲਓ।
ਥੱਲੇ ਨਿਸ਼ਾਨ ਪਏ ਹੋਏ ਨੇ ਗੜਿਆਂ ਦੇ ਥੱਲੇ ਤਾਂ ਜੀ।
ਤੇ ਸੁਬਾਹ ਤੱਕ ਵੀਰ ਜੀ ਵੀ ਉਸੇ ਤਰ੍ਹਾਂ ਹੀ ਪੈ ਰਹੇ, ਖੁਰੇ ਵੀ ਨਹੀਂ ਜੀ, ਇੰਨੇ ਦੇ ਪਏ ਸੀ ਜੀ।
ਕਿੰਨੀ ਪੈਲੀ ਕਿੰਨੀ ਹੈ ਤੁਹਾਡੇ ਕੋਲ?
ਮੇਰੇ ਕੋਲ ਸੋਲਾਂ ਕਿੱਲੇ ਥਾਂ ਜੀ, ਜਿਹੜਾ ਖਰਾਬ ਹੋ ਗਿਆ ਜੀ।
ਹੂੰ।
ਤਿੰਨ ਚਾਰ ਕਿੱਲੇ ਆ ਹੈਗੀ ਤਾਂ ਉਹ ਵੀ ਖਰਾਬ ਹੈ ਜੀ। ਉਹ ਥੋੜ੍ਹੀ ਕਣਕ ਸੀ ਨਰਮ ਜੀ, ਤੇ ਉਹਦੇ ਨੁਕਸਾਨ ਥੋੜ੍ਹਾ ਘੱਟ ਹੈ ਜੀ, ਉਹ ਸਾਈਡ 'ਤੇ ਪੈ ਜਾਂਦੀ ਹੈ ਆਪਣੀ।
ਹੂੰ।
ਇਹ ਸੋਲਾਂ ਕਿੱਲੇ ਜ਼ਿਆਦਾ ਖਤਮ ਹੋ ਗਿਆ ਜੀ।
ਸੋਲਾਂ।
ਹਾਂਜੀ।
ਹਾਂਜੀ ਬਾਈ ਜੀ, ਕੀ ਆਪਣਾ ਨਾਂ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਨੁਕਸਾਨ ਕਿੰਨਾ?
ਮੈਂ ਜਰਨੈ ਮੈਂ ਜਰਨੈਲ ਸਿੰਘ, ਪਿੰਡ ਸਰਾਵਾਂ ਬੋਲਦਾ, ਜ਼ਿਲ੍ਹਾ ਕਿਰਤੀ ਕਿਸਾਨ ਯੂਨੀਅਨ ਲੰਬੀ ਤੇ malout ਦਾ ਪ੍ਰਧਾਨ। ਸਾਡੇ ਸਰਾਵਾਂ ਤੇ ਕੱਟਿਆਂ ਵਾਲੀ ਪਿੰਡ 'ਚ ਬਹੁਤ ਜ਼ਿਆਦਾ ਗੜੇਮਾਰੀ ਹੋਈ ਏ। ਪਿਛਲੇ ਉਨੱਤੀ ਤਰੀਕ ਨੂੰ ਰਾਤ ਨੂੰ ਜੋ ਗੜੇਮਾਰੀ ਹੋਈ ਏ, ਸਾਡੇ ਪਿੰਡ ਦਾ ਬਹੁਤ ਵੱਡਾ ਨੁਕਸਾਨ ਹੋਇਆ। ਘੱਟੋ ਘੱਟ ਤਿੰਨ ਹਜ਼ਾਰ ਏਕੜ ਜ਼ਮੀਨ ਜਿਹੜੀ ਏ, ਉਹਦਾ ਸੱਤਰ ਪਰਸੈਂਟ ਨੁਕਸ ਨੁਕਸਾਨ ਹੋਇਆ ਹੈ, ਜਿਹੜਾ ਵੀ ਕਿਸਾਨ ਦੇ ਪੱਲੇ ਕੁਛ ਨਹੀਂ। ਜਿਹਨੇ ਜ਼- ਜ਼ਮੀਨ ਠੇਕੇ 'ਤੇ ਲਈ ਸੀ, ਉਹਦਾ ਬਹੁਤ ਵੱਡਾ ਪੱਧਰ 'ਤੇ ਨੁਕਸਾਨ ਹੋਇਆ ਹੈ। ਅਤੇ ਪਿਛਲੀ ਵਾਰੀ ਝੋਨੇ 'ਤੇ ਵੀ ਨੁਕਸਾਨ, ਉਦੋਂ ਪਿਛਲੀ ਕਣਕ 'ਤੇ ਵੀ ਗੜਾ ਪੈ ਗਿਆ ਸੀ। ਇਸ ਕਰਕੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਗਰਦੌਰੀ ਕਰਵਾ ਕੇ ਜਿਹੜਾ ਢੁ ਬਣਦਾ ਮੁਆਵਜ਼ਾ ਹੈ, ਉਹ ਕਿਸਾਨਾਂ ਨੂੰ ਦਿੱਤਾ ਜਾਵੇ ਅਤੇ ਫੌਰੀ ਤੌਰ 'ਤੇ ਰਾਹਤ ਦਿੱਤੀ ਜਾਵੇ ਕਿਸਾਨਾਂ ਨੂੰ। ਜੇ ਸਰਕਾਰ ਇਹ ਗਰਦੌਰੀ 'ਤੇ ਸਾਨੂੰ ਕੋਈ ਕਿਸਾਨਾਂ ਨੂੰ ਰਾਹਤ ਨਹੀਂ ਦਿੰਦੀ, ਫਿਰ ਕਿਰਤੀ ਕਿਸਾਨ ਯੂਨੀਅਨ ਨਾਲੋਂ ਵੱਡਾ ਸੰਘਰਸ਼ ਵਿੱਢਿਆ ਜਾਏਗਾ ਅਤੇ ਫਿਰ ਆਪਦੇ ਹੱਕ ਜਿਹੜੇ ਅਸੀਂ ਆਪ ਲਵਾਂ ਲਵਾਂਗੇ ਲੜਾਈ ਲੜ ਕੇ।
ਸਾਰੇ ਪਿੰਡ ਦੇ ਸਹਿਯੋਗ ਨਾਲ।
ਕਿੰਨੇ ਕੁ ਪਿੰਡਾਂ ਦਾ ਮਤਲਬ ਨੁਕਸਾਨ ਮੰਨਦੇ ਹੋ ਤੁਸੀਂ?
ਇਹ ਇਹ ਸਾਡੇ ਚਾਰ ਪਿੰਡ ਆਉਂਦੇ ਨੇ, ਕਬਰ ਵਾਲਾ, ਸਰਾਵਾਂ, ਕੱਟਿਆਂ ਵਾਲੀ ਅਤੇ ਸਪਾਲਾ।
ਹੂੰ। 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 ਕਿੰਨਾ ਕੁ ਰਕਬਾ ਹੋਊਗਾ ਜੀ?
ਇਹ ਇਹ ਕੁੱਲ ਮਿਲਾ ਕੇ ਜਿਹੜਾ ਇਕੱਲਾ ਸਰਾਵਾਂ ਦਾ ਇਹ ਤਿੰਨ ਹਜ਼ਾਰ ਏਕੜ ਦਾ ਰਕਬਾ ਹੈ, ਜਿਹੜਾ ਬਾਕੀ ਕੱਟਿਆਂ ਵਾਲੇ ਦਾ ਸੌ ਛੇ ਸੱਤ ਸੌ ਏਕੜ ਅਤੇ ਅਗਾਂਹ ਸਪਾਲਾਂ ਦਾ ਦੋ ਤਿੰਨ ਸੌ ਕਿਲੋ ਏਕੜ ਜ਼ਮੀਨ ਜਿਹੜੀ ਇਹਦੇ ਵਿੱਚ ਦੀ ਇੱਕ ਲੱਸ ਲੰਘੀ ਏ, ਜਿੱਧਰ ਦੀ ਲੰਘੀ ਏ ਉਹਨੇ ਉੱਧਰ ਦੀ ਤਬਾਹੀ ਮਚਾ ਤੀ।
ਹੂੰ। ਹੂੰ।
ਕੁਲਵਿੰਦਰ ਸਿੰਘ ਸਾਨੋ ਸਰਦਾਰ ਸਵਰਨ ਸਿੰਘ, ਪਿੰਡ ਸਰਾਵਾਂ ਬੋਦਲਾਂ ਦਾ ਰਹਿਣ ਵਾਲਾ। ਮੇਰੇ ਕੋਲ ਛੇ ਏਕੜ ਜ਼ਮੀਨ ਆਪਦੀ, ਦਸ ਏਕੜ ਮੈਂ ਠੇਕੇ ਤੇ ਲਈ ਸੱਤਰ ਹਜ਼ਾਰ ਦੇ ਹਿਸਾਬ ਨਾਲ, ਵੀ ਜਿੰਦੇ ਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਅਸੀਂ ਸਰਕਾਰਾਂ ਤੋਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਸਾਡਾ ਛੇਤੀ ਤੋਂ ਛੇਤੀ ਗਿਰਦਾਵਰੀ ਕਰਕੇ ਤੇ ਸਾਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਜੀ। ਕਿਸਾਨਾਂ ਦੇ ਪੱਲੇ ਕੁਛ ਨਹੀਂ ਰਹਿ ਗਿਆ ਵੀ ਜਿਹੜੀ ਇਹ ਜਿੱਥੋਂ ਵੀ ਟੱਪਿਆ ਹੈ, ਤਿੰਨ ਹਜ਼ਾਰ ਦੇ ਲਗਭਗ ਜਿਹੜਾ ਏਕੜ ਏਰੀਆ ਜਿਹੜਾ ਖਰਾਬ ਹੋ ਚੁੱਕਾ ਹੈ ਜੀ।
ਹੂੰ
ਸੱਤਰ ਪਰਸੈਂਟ ਹੀ ਨੁਕਸਾਨ ਆ, ਬਾਕੀ ਜਿਵੇਂ ਜਿਵੇਂ ਦਿਨ ਪੈਣਗੇ ਉਵੇਂ ਹੋ ਸਕਦਾ ਸੱਤਰ ਤੋਂ ਵੀ ਟੱਪ ਜੇ, ਪਰ ਜਿਵੇਂ ਜਿਵੇਂ ਦਿਨ ਪੈਣਗੇ ਉਵੇਂ ਉਵੇਂ ਸਿੱਟੇ ਸੁੱਕਣਗੇ ਤੇ ਫਿਰ ਹੀ ਇਹ ਨੁਕਸਾਨ ਦਾ ਪਤਾ ਲੱਗੀ ਜਾਣਾ ਕਿੰਨਾ ਹੁੰਦਾ ਹੈ ਜੀ।
ਹੂੰ ਹੁਣ ਕਿੰਨਾ ਕੁ ਲੱਗਦਾ ਤੁਹਾਨੂੰ ਦੇਖਣ ਨਾਲ ਵੀ ਕਿੰਨਾ ਕੁ ਪਰਸੈਂਟ ਨੁਕਸਾਨ ਹੋ ਗਿਆ?
ਹੁਣ ਪੰਜਾਹ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਜਿਹੜਾ ਨੁਕਸਾਨ ਇਸ ਟਾਈਮ ਸਾਨੂੰ ਦਿਸੀ ਜਾਂਦਾ ਹੈ ਜੀ ਵੀ ਹੋ ਚੁੱਕਾ।
ਹੂੰ
ਜਿਹੜਾ ਆ ਥੱਲੇ ਗੜਿਆਂ ਦੇ ਉਵੇਂ ਨਿਸ਼ਾਨ ਪਏ ਹੋਏ ਨੇ, ਸਾਰੀ ਕਣਕ ਝੜ ਗਈ ਆ।
ਹੂੰ
ਇਹ ਸਿੱਟੇ ਜਿਹੜੇ ਹਰੇ ਦਿਸਦੇ ਪਏ ਨੇ, ਇਹ ਜਿਵੇਂ ਦਿਨ ਪੈਣਗੇ ਉਵੇਂ ਸੁੱਕਣੇ ਸ਼ੁਰੂ ਹੋ ਜਾਣਗੇ ਜੀ।
ਹੂੰ ਹੂੰ
ਜਿਵੇਂ ਜਿਵੇਂ ਆਹ ਧੁੱਪਾਂ ਲੱਗੀ ਜਾਂਦੀ ਉਵੇਂ ਸੁੱਕ ਕੇ ਖਤਮ ਹੋ ਜਾਊਗੀ ਇਹ, ਤੇ ਵਿੱਚੋਂ ਮੁਸ਼ਕ ਆਉਣ ਲੱਗ ਪੈਣਾ ਹੈ ਜੀ। ਤੇ ਅਸੀਂ ਤਾਂ ਇਹੋ ਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਤੇ ਸਰਕਾਰਾਂ ਅੱਗੇ ਇਹੋ ਹੀ ਸਹੀ ਬੇਨਤੀ ਕਰਦੇ ਹਾਂ ਜੀ।
ਇਹ ਬਾਊ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕਾਈ ਪ੍ਰਧਾਨ ਪਿੰਡ ਕੱਟਿਆਂ ਵਾਲੀ ਦਾ ਮੈਂ ਗੁਰਦੇਵ ਸਿੰਘ ਸਨ of Channan Singh ਦਾ ਰਹਿਣ ਵਾਲਾ ਹਾਂ ਜੀ। ਸਾਡੀ ਪਿੰਡ ਦੀ ਜੋ ਕਿ ਕਣਕ ਬਹੁਤ ਖਰਾਬ ਹੋ ਗਈ ਹੈ ਜੀ, ਉਸ ਦਾ ਬਣਦਾ ਮੁਆਵਜ਼ਾ ਸਰਕਾਰ ਸਾਨੂੰ ਦਿੱਤਾ ਜਾਏ ਅਤੇ ਅਸੀਂ ਆਪਦੀ ਜਿਹੜੀ ਕੋਈ ਵੀ ਅਸੀਂ ਆਪਦਾ ਅਗਾਂਹ ਆਪਦਾ ਜ਼ਰੂਰਤਾਂ ਪੂਰੀਆਂ ਕਰ ਸਕੀਏ ਜੀ।
ਜ਼ਰੂਰਤਾਂ ਪੂਰੀਆਂ।
ਕਿੰਨਾ ਕੁ ਰਕਬਾ ਹੋਊਗਾ ਜੀ ਪਿੰਡ ਦਾ ਤੁਹਾਡਾ?
ਸਾਡੇ ਕੱਟਿਆਂ ਦਾ ਰਕਬਾ ਕੁੱਲ ਲਗਭਗ ਸੱਤ ਅੱਠ ਸੌ ਕਿੱਲਾ ਖਰਾਬ ਹੋ ਗਿਆ ਹੈ ਜੀ।
ਹੂੰ
ਹਾਂਜੀ, ਜਿਹੜਾ ਕਿ ਸੱਤਰ ਤੋਂ ਅੱਸੀ ਪਰਸੈਂਟ, ਕੋਈ ਪੰਜਾਹ ਪਰਸੈਂਟ ਹੈ ਜੀ।
ਹੂੰ
ਉਹ ਆਪਦਾ ਜੀ ਆਣ ਕੇ ਵੇਖਣ, ਮ- ਜੋ ਵੀ ਸਰਕਾਰ ਆਪਦੇ ਮੁਲਾਜ਼ਮ ਘੱਲਣ, ਉਹ ਸਾਡਾ ਰਕਬੇ ਵੇਖ ਕੇ ਗਿਰਦੌਰੀ ਕੀਤੀ ਜਾਏ ਅਤੇ ਜੋ ਵੀ ਸਾਡਾ ਹ- ਹੱਕ ਬਣਦਾ ਹੈ, ਅਸੀਂ ਬੇਹੱਕਾ ਅਸੀਂ ਲੈਣਾ ਨਹੀਂ ਚਾਹੁੰਦੇ, ਜਿਹੜਾ ਸਾਡਾ ਹੱਕ ਉਹ ਸਾਨੂੰ ਦਿੱਤਾ ਜਾਏ ਅਤੇ ਅਸੀਂ ਸਰਕਾਰ ਦੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ ਸਾਡੇ 'ਤੇ ਜੀ। ਪੰਜ ਕਿੱਲੇ ਮੇਰੇ ਕੋਲ ਪੈਲੀ ਹੈ ਜੀ, ਦਸ ਕਿੱਲੇ ਮੈਂ ਵੀ ਠੇਕੇ ਨਾਲ ਲਈ ਹੋਈ ਹੈ ਜੀ ਉੱਥੇ ਪਿੰਡ ਹੀ, ਅਤੇ ਉਹ ਤੁਸੀਂ ਹੁਣ।
ਮੈਂ ਹਰਦੀਪ ਸਿੰਘ, ਕਿਰਤੀ ਕਿਸਾਨ ਯੂਨੀਅਨ ਇਕਾਈ ਪ੍ਰਧਾਨ ਸਰਾਵਾਂ ਬੋਲਦਾ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਸਾਡੇ ਗੜੇਮਾਰੀ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ, ਵੀ ਸਾਡੀ ਗਿਰਦਾਵਰੀ ਕਰਾ ਕੇ ਸਾਨੂੰ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਦੀ ਬਹੁਤ ਮਾੜੀ ਹਾਲਤ ਏ ਅਤੇ ਇਸ ਕਰਕੇ ਸਾਡੀ ਨਾ ਕ- ਸਰਕਾਰ ਨੂੰ ਬੇਨਤੀ ਆ।
ਕੋਈ ਅਫਸਰ ਆਇਆ ਅੱਜ ਤੱਕ? ਮੰਨ ਲਓ ਤਿੰਨ ਦਿਨ ਹੋ ਗਏ।
ਅਜੇ ਕੋਈ ਅਫਸਰ ਨਹੀਂ ਆਇਆ। ਅਸੀਂ ਪਟਵਾਰੀ ਸਾਹਿਬ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਜੀ ਸਾਨੂੰ ਅਜੇ ਤੱਕ ਕੋਈ ਉੱਤੋਂ ਹਦਾਇਤਾਂ ਨਹੀਂ ਹੋਈਆਂ।
ਹੂੰ
ਜਿੰਨਾ ਚਿਰ ਸਾਨੂੰ ਹਦਾਇਤਾਂ ਨਹੀਂ ਹੁੰਦੀਆਂ, ਅਸੀਂ ਨਹੀਂ।
ਹੂੰ
ਹਾਂਜੀ।
ਹਾਂਜੀ ਮੈਮ, ਪਿਛਲੇ ਦਿਨਾਂ ਪਰਸੋਂ ਜਿਹੜੇ ਬਰਸਾਤ ਦੇ ਅਨ- ਅ, ਗੜੇ ਆਏ ਸੀ, ਨੁਕਸਾਨ ਹੋਇਆ ਚੰਗਾ, ਉਹਦੇ ਉੱਤੇ ਕੀ ਮਤਲਬ ਕਾਰਵਾਈ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਜੋ ਕਿ ਆਪਣੇ ਆ ਪਿਛਲੇ ਹਫਤੇ ਦੇ ਵਿੱਚ ਬਾਰਿਸ਼ਾਂ ਕਾਰਨ ਫਸਲਾਂ ਦਾ ਨੁਕਸਾਨ ਹੋਇਆ, ਉਸ ਦੀ ਆਪਾਂ ਪਟਵਾਰੀਆਂ ਕੋਲੋਂ ਰਿਪੋਰਟ ਲਈ ਵੀ ਹੈ। ਤਕਰੀਬਨ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਕੁਝ ਏਰੀਏ ਵਿੱਚ ਕਣਕਾਂ ਲਿਫ ਗਈਆਂ ਨੇ, ਜੋ ਕਿ ਕੁਝ ਦਿਨਾਂ ਤੱਕ ਧੁੱਪ ਲੱਗਣ 'ਤੇ ਆਪਾਂ ਨੂੰ ਉਸ ਬਾਰੇ ਪਤਾ ਲੱਗ ਜਾਵੇਗਾ ਵੀ ਕੋਈ ਕਿੰਨੇ ਕੁ ਪਰਸੈਂਟ ਨੁਕਸਾਨ ਹੈ।
ਉਹ ਸਾਰੀ ਇੱਕ ਰਿਪੋਰਟ ਫਿਰ ਉੱਤੇ ਭੇਜ ਰਿਪੋਰਟ ਕੋ ਡੀ ਸਾਹਿਬ ਨੂੰ ਭੇਜੀ ਦਿੱਤੇ।
ਹਾਂਜੀ, ਇਸ ਦੀ ਰਿਪੋਰਟ ਅਸੀਂ ਨਾਲ ਦੀ ਨਾਲ ਹੀ ਉਦੋਂ ਹੀ ਭੇਜ ਦਿੱਤੀ ਗਈ ਸੀਗੀ ਡੀ ਸੀ ਸਾਹਿਬ ਨੂੰ, ਅਤੇ ਡੇਲੀ ਆਪਣੀ ਰਿਪੋਰਟ ਜਾਂਦੀ ਹੁਣ। ਠੀਕ ਹੈ ਜੀ।